ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਸਵਾਗਤ ਹੈ ਜੀ ਅੱਜ ਤੁਹਾਡਾ ਇੱਕ ਨਵੀਂ ਵੀਡੀਓ ਵਿੱਚ।
ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਅਤੇ ਠੀਕ ਠਾਕ ਹੋਵੋਗੇ।
ਤੇ ਹਮੇਸ਼ਾ ਦੀ ਤਰ੍ਹਾਂ ਅੱਜ ਇੱਕ ਅਸੀਂ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। ਤੇ ਅੱਜ ਅਸੀਂ ਆਏ ਹੋਏ ਹਾਂ ਨੈਸ਼ਨਲ ਹਾਈਵੇ ਸੱਤ ਤੇ factory outlet bhucho mandi। ਤੇ ਇੱਥੇ ਇੱਕ wooper ਨਾਂ ਦਾ gaming zone ਬਣਿਆ ਜੀ ਨਵਾਂ। ਤੇ ਸਾਡੀ ਇੱਛਾ ਸੀ ਇੱਥੇ ਜ਼ਰੂਰ ਜਾ ਕੇ ਆਵਾਂਗੇ, ਦੇਖ ਕੇ ਆਵਾਂਗੇ ਕੀ ਕਨਸੈਪਟ ਤਿਆਰ ਕੀਤਾ ਹੋਇਆ ਤੇ ਕੀ ਕੁਛ ਹੈਗਾ ਇੱਥੇ।
ਇੱਥੋਂ ਦਾ ਨਾਲੇ ਆਪਾਂ ਕੰਪੈਰੀਜ਼ਨ ਕਰਾਂਗੇ punfun ਦੇ ਨਾਲ ਵੀ।
ਤੇ ਜੁੜੇ ਰਹੋ ਸਾਡੇ ਵੀਡੀਓ ਦੇ ਨਾਲ। ਤੇ ਆਪਾਂ ਪਹਿਲਾਂ ਅੰਦਰੋਂ ਐਂਟਰੀ ਕਰਾਂਗੇ ਜੀ। ਸਾਹਮਣੇ wooper ਦੀ ਬਿਲਡਿੰਗ ਬਣੀ ਹੋਈ ਹੈ ਜੀ ਤੇ ਸਾਹਮਣੇ ਇਧਰਲੇ ਪਾਸੇ ਐਂਟਰੀ ਹੈ। ਸਾਡੇ ਨਾਲ ਆਏ ਹੋਏ ਆ ਸਾਡੇ ਪਿਆਰੇ ਪਿਆਰੇ ਬੱਚੇ। ਹੈਲੋ।
ਸੇ ਹੈਲੋ।
ਤੇ ਇਹੀ ਵੈਸੇ ਸਾਨੂੰ ਇਹੀ ਲੈ ਕੇ ਆਏ ਆ, ਇਹ ਕਾਫੀ ਕਾਫੀ ਦਿਨਾਂ ਦੇ ਜਿੱਦ ਕਰ ਰਹੇ ਸੀਗੇ ਤੇ ਵੀ ਅਸੀਂ wopper ਜਾ ਕੇ ਆਉਣਾ। ਇਹ ਮਾਰਕੀਟ ਬਹੁਤ ਸੋਹਣੀ ਬਣੀ ਹੋਈ ਆ, bhucho ਆਊਟਲੈਟ ਕਹਿ ਦਿੰਦੇ ਇਹਨੂੰ, factory outlet bhucho. ਤੇ ਕਾਫੀ ਰੌਣਕ ਮੇਲਾ ਲੱਗਿਆ ਹੋਇਆ। ਤੇ ਸਾਹਮਣੇ ਇੱਧਰਲੇ ਪਾਸੋਂ ਜੀ wopper ਦੀ ਐਂਟਰੀ ਹੈ ਤੇ ਇੱਥੇ ਕੁਝ ਕੰਸਟਰਕਸ਼ਨ ਹੋ ਰਹੀ ਹੈ ਜੀ ਐਂਟਰੀ ਪੁਆਇੰਟ ਤੇ। ਤੇ ਆਹ ਜੋ ਹੁੰਦੀਆਂ ਸ਼ਟਰਿੰਗ ਵਗੈਰਾ ਕੀਤੀ ਹੋਈ ਹੈ। ਤੇ ਬਾਕੀ ਵੈਸੇ ਐਂਟਰੀ ਬਹੁਤ ਸੋਹਣੀ ਬਣੀ ਹੋਈ ਹੈ।
ਹੂੰ ਜੱਪ ਜੱਪ ਸਾਡੇ ਜਾਊਗੀ ਉਧਰ।
ਆਜੋ ਜੱਪ ਸਾਡੀ ਉਧਰ ਪੌੜੀਆਂ ਉੱਤੋਂ ਦੀ ਜਾ ਰਹੀ ਹੈ।
ਓਏ ਚੱਲ ਆਇਆ। ਜੱਪ ਨੂੰ ਪਤਾ ਨਹੀਂ ਕਿਉਂ ਥੋੜਾ ਜਿਹਾ ਡਰ ਲੱਗਦਾ ਹੈ ਜੱਪ ਨੂੰ ਇਹਦੇ ਤੇ ਐਕਸੀਲੇਟਰ ਤੇ ਚੱਲਣ ਨੂੰ।
ਹੂੰ ਹੂੰ
ਸਹੀ
ਤੇ ਲਓ ਜੀ, ਅਸੀਂ ਪਹੁੰਚ ਗਏ ਫਸਟ ਫਲੋਰ ਤੇ। ਤੇ ਇੱਧਰ ਦੀ ਮੇਨ ਐਂਟਰੀ ਹੈ ਜੀ wopper ਦੀ। ਤੇ ਆਪਾਂ ਅੰਦਰ ਜਾ ਕੇ ਸਾਰੀ ਗੱਲਬਾਤ ਕਰਾਂਗੇ ਕੀ ਟਿਕਟ ਪ੍ਰਾਈਸ ਹੈ ਤੇ ਕੀ ਕੁਛ ਹੈ ਇਹਦੇ ਵਿੱਚ। ਤੇ ਚੱਲਦੇ ਹਾਂ ਜੀ ਆਪਾਂ ਅੰਦਰ। wopper ਦੇ ਵਿੱਚ ਐਂਟਰ ਕਰ ਗਏ ਹਾਂ ਜੀ। ਤੇ ਪਿੱਛੇ ਦਾ ਤੁਸੀਂ ਇੱਧਰ ਮਾਹੌਲ ਦੇਖ ਸਕਦੇ ਹੋ ਤੇ ਕਾਫੀ ਸੋਹਣਾ ਸੈਟਅਪ ਤਿਆਰ ਕੀਤਾ ਹੋਇਆ। ਇੱਧਰਲੇ ਪਾਸੇ ਰਿਸੈਪਸ਼ਨ ਹੈ ਜੀ। ਰਿਸੈਪਸ਼ਨ 'ਤੇ ਅਸੀਂ ਪਤਾ ਕੀਤੇ ਸੀ ਇਹਨਾਂ ਦੇ ਪਲਾਨ ਵਗੈਰਾ, ਤੇ ਤੁਸੀਂ ਵੀ ਦੇਖ ਲਓ ਇੱਕ ਵਾਰੀ ਕੀ ਪਲਾਨ ਨੇ। ਅਸੀਂ ਇਹਨਾਂ ਤੋਂ ਤਿੰਨ ਹਜ਼ਾਰ ਦਾ ਰੀਚਾਰਜ ਕਰਵਾਇਆ ਜੀ। ਤਿੰਨ ਹਜ਼ਾਰ ਦੇ ਵਿੱਚ ਚਾਰ ਹਜ਼ਾਰ ਦਾ ਆਪਾਂ ਨੂੰ ਜੋ ਬੈਲੈਂਸ ਮਿਲ ਗਿਆ। ਤੇ ਇਹਦੇ ਵਿੱਚ ਆਪਾਂ ਜੋ ਇੱਥੇ ਗੇਮਸ ਵਗੈਰਾ ਹੈਗੀਆਂ ਸਾਰੀ ਐਕਟੀਵਿਟੀਜ਼ ਕਰ ਸਕਦੇ ਹਾਂ। ਤੇ ਪਹਿਲਾਂ ਇਹਨਾਂ ਦੀ ਸਕੀਮ ਚੱਲਦੀ ਸੀਗੀ ਨੌ ਸੌ ਰੁਪਏ ਤੇ ਅੱਠ ਸੌ ਰੁਪਏ ਦੇ ਵਿੱਚ ਅਨਲਿਮਟਿਡ ਸੀਗੀ ਸਾਰੀਆਂ ਗੇਮਾਂ, ਤੇ ਉਹ ਬੰਦ ਹੋ ਚੁੱਕੀ ਆ ਹੁਣ। ਤੇ ਜੋ ਹੁਣ ਤੁਹਾਨੂੰ ਅਸੀਂ ਡਿਸਪਲੇ ਕੀਤੀਆਂ ਪ੍ਰਾਈਸ ਲਿਸਟ, ਸਿਰਫ ਹੁਣ ਇਸ ਟਾਈਮ ਇਹੀ ਅਵੇਲੇਬਲ ਹੈ ਤੇ ਇਹੀ ਚੱਲ ਰਹੀਆਂ ਜੀ। ਤੇ ਅਸੀਂ ਹੁਣ ਆਹ ਆਹ ਵਾਲਾ ਕਾਰਡ ਬਣਵਾ ਲਿਆ ਜੀ।
ਕਾਰਡ ਬਣਵਾ ਲਿਓ।
ਤੇ ਕਹਿੰਦੇ ਇੱਕ ਸਾਲ ਵਾਸਤੇ ਵੈਲਿਡ ਹੈ ਇਹ, ਤੇ ਜੋ ਇਹਦੇ 'ਚ ਮੈਂ ਬੈਲੈਂਸ ਬਾਕੀ ਬਚ ਜਾਏਗਾ ਉਹ ਆਪਾਂ ਇੱਕ ਸਾਲ ਤੱਕ ਯੂਜ਼ ਕਰ ਸਕਦੇ ਹਾਂ। ਵੈਸੇ ਬਚਣਾ ਤਾਂ ਹੈ ਨਹੀਂ, ਸਾਨੂੰ ਪਤਾ, ਅੱਜ ਹੀ ਸਾਰਾ ਖਤਮ ਕਰ ਦਾਂਗੇ। ਤੇ ਆਪਣੇ ਆਪਣਾ ਇਹ ਕਾਰਡ ਹੋਲਡ ਕਰ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ। ਤੇ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ, ਆਪਾਂ ਪੂਰਾ ਐਕਸਪਲੋਰ ਕਰਾਂਗੇ, ਕੱਲੀ ਕੱਲੀ ਗੇਮ ਦੇਖਾਂਗੇ ਇੱਥੇ ਤੇ ਕੀ ਕੁਛ ਹੈਗਾ।
ਤੇ ਅੰਦਰ ਦਾ ਮਾਹੌਲ ਵਾਕਈ ਯਾਰ ਬਹੁਤ ਸੋਹਣਾ ਹੈ। ਤੇ ਐਂਟਰ ਕਰਦੇ ਹੋਏ ਇੱਧਰਲੇ ਪਾਸੇ ਖਾਣ ਪੀਣ ਲਈ ਇੱਕ ਰੈਸਟੋਰੈਂਟ ਬਣਿਆ ਹੋਇਆ ਛੋਟਾ ਜਿਹਾ, ਇਟਾਲੀਅਨ ਮਾਸਟਰ। ਤੇ ਇੱਧਰ ਵੰਨ ਸਵੰਨੀਆਂ ਗੇਮਾਂ।
ਨਹੀਂ ਬੋਲੋ।
ਤੇ ਅਸੀਂ ਸਭ ਤੋਂ ਪਹਿਲਾਂ ਇੱਧਰਲੇ ਪਾਸੇ ਆ ਗਏ ਸੀ trampoline ਤੇ। ਤੇ ਇੱਥੋਂ ਦੀ ਆ ਕਿਊ ਆਰ ਕੋਡ ਸਕੈਨ ਕਰਕੇ ਇੱਕ ਫਾਰਮ ਖੁੱਲ੍ਹ ਜਾਂਦਾ ਜੀ ਫੋਨ 'ਚ, ਤੇ ਜਿੰਨੇ ਮੈਂਬਰ ਹੁੰਦੇ ਆ ਉਹਨਾਂ ਸਾਰਿਆਂ ਦੀ ਡਿਟੇਲ ਭਰੀ ਜਾਂਦੀ ਹੈ ਤੇ ਉਸ ਤੋਂ ਬਾਅਦ ਸਬਮਿਟ ਕਰ ਦਿਓ। ਜੇਕਰ ਤੁਹਾਨੂੰ ਆਪਾਂ ਗੱਲ ਕਰੀਏ, ਸਾਨੂੰ ਤਿੰਨ ਹਜ਼ਾਰ ਦਾ, ਤਿੰਨ ਹਜ਼ਾਰ ਦੇ ਵਿੱਚ ਚਾਰ ਹਜ਼ਾਰ ਰੁਪਈਆ ਸਾਨੂੰ ਵਰਤਣ ਨੂੰ ਮਿਲ ਗਿਆ ਸੀਗਾ। ਤੇ ਇਹਦੇ 'ਚ ਵੀ ਇਹਨਾਂ ਦੀਆਂ ਕੰਡੀਸ਼ਨ ਹੈ ਜੀ ਕਾਫੀ। ਤੇ ਜਿਵੇਂ ਕਿ ਜੋ ਹਜ਼ਾਰ ਰੁਪਈਆ ਬੋਨਸ ਮਿਲਿਆ, ਉਸ ਨੂੰ ਆਪਾਂ ਕਈ ਗੇਮਾਂ 'ਚ ਵਰਤ ਨਹੀਂ ਸਕਦੇ, ਜਿਵੇਂ ਕਿ trampoline ਹੋ ਗਿਆ, ਬਾਊਲਿੰਗ ਹੋ ਗਈ ਤੇ ਇੱਕ ਕਾਟਨ ਕੈਂਡੀ ਗੇਮ ਹੈ। ਤੇ ਇਹਨਾਂ ਤਿੰਨਾਂ ਦੇ ਵਿੱਚ ਆਪਾਂ ਜੋ ਬੈਲੈਂਸ ਆਪਣਾ ਤਿੰਨ ਹਜ਼ਾਰ ਰੁਪਈਆ ਉਹਦੇ ਵਿੱਚੋਂ ਹੀ ਕੱਟੂਗਾ। ਜਦੋਂ ਉਹ ਤਿੰਨ ਹਜ਼ਾਰ ਰੁਪਏ ਖਤਮ ਹੋ ਜਾਣਾ, ਉਸ ਤੋਂ ਬਾਅਦ ਜੋ ਹਜ਼ਾਰ ਰੁਪਈਆ ਬੈਲੈਂਸ ਆ ਉਹ ਐਕਟੀਵੇਟ ਹੋ ਜਾਊਗਾ। ਤੇ ਜੋ trampoline ਦੀ ਫੀਸ ਇਹਨਾਂ ਨੇ ਦੱਸੀ ਹੈ ਜੀ ਸਾਨੂੰ, ਉਹਦੇ 'ਚ ਸੀਗਾ ਜੀ ਛੇ ਸੌ ਰੁਪਏ 'ਚ ਅਨਲਿਮਟਿਡ ਹੈ ਜੀ ਪਰ ਪਰਸਨ। ਤੇ ਇੱਕ don't ride ਹੈ ਆਹ ਵਾਲੀ, ਤੇ ਇਹ ਵੀ ਅਨਲਿਮਟਿਡ ਫ੍ਰੀ ਹੈ। ਤੇ
ਅਸੀਂ ਤਾਂ ਅਨਲਿਮਟਿਡ ਹੀ ਲੈ ਲਿਆ।
ਇੱਕ ਇੱਕ ਆਪਸ਼ਨ ਹੋਰ ਸੀਗੀ ਜੀ, ਕਹਿੰਦੇ ਜੇਕਰ ਤੁਸੀਂ ਅਨਲਿਮਟਿਡ ਨਹੀਂ ਲੈਣਾ ਤਾਂ ਸਾਢੇ ਪੰਜ ਸੌ ਰੁਪਏ ਦੇ ਵਿੱਚ ਚਾਲੀ ਮਿੰਟ ਹੈ ਜੀ।
ਚਾਲੀ
ਸਾਨੂੰ ਇੱਥੇ ਸੌਕਸ ਇਹਨਾਂ ਨੇ ਆਪਣੀਆਂ ਦਿੱਤੀਆਂ ਜੀ, ਤੇ ਇਹਨਾਂ ਦੇ ਥੱਲੇ ਨਾ ਸਪੈਸ਼ਲ ਬਣੇ ਹੋਏ ਆ ਇਹ, ਤੇ ਸਲਿੱਪ ਨਹੀਂ ਕਰਦੀਆਂ ਇਹ। ਤੇ ਲਓ ਜੀ, ਅਸੀਂ ਆ ਗਏ trampoline 'ਚ, ਤੇ ਦੇਖੋ ਇੱਥੋਂ ਦਾ ਮਾਹੌਲ।
ਕਰ ਗਏ ਅਸੀਂ ਐਂਟਰ, ਹੁਣ ਅਸੀਂ ਲੈਣੇ ਆ ਤੇ ਫੁੱਲ ਮਜ਼ੇ।
ਤੇ ਸਾਡੇ ਬੱਚੇ ਤਾਂ ਪਹਿਲਾਂ ਹੀ ਪਹੁੰਚ ਗਏ ਸੀ ਅੰਦਰ, ਇਹਨਾਂ ਨੂੰ ਸਬਰ ਨਹੀਂ ਹੋ ਰਿਹਾ ਸੀਗਾ। ਤੇ ਬਹੁਤ ਸੋਹਣਾ ਬਣਿਆ ਹੋਇਆ ਬਾਈ। ਹੁਣ ਅਸੀਂ ਘੰਟਾ ਦੋ ਘੰਟੇ ਇੱਥੇ ਇੰਜੋਏ ਕਰਾਂਗੇ ਫੁੱਲ। ਇੱਧਰ ਸਭ ਤੋਂ ਪਹਿਲਾਂ ਜੱਪ ਤੇ ਹਰਮਨ ਗੇਮ ਖੇਡਣ ਲੱਗੇ ਆ। ਟੱਚ ਦੀ ਲਾਈਟ ਇਸ ਗੇਮ ਦਾ ਨਾਮ ਹੈ। ਤੇ ਕਹਿੰਦੇ ਜਿਵੇਂ ਆਹ ਲਾਈਟਾਂ ਜਗ ਰਹੀਆਂ, ਇਹਨੂੰ ਬੰਦ ਕਰਨਾ ਬਸ ਸਪੀਡ ਨਾਲ, ਤੇ ਜੋ ਜਲਦੀ ਨਾਲ ਬੰਦ ਕਰੂਗਾ ਉਹ ਵਿਨਰ ਹੋ ਜਾਊਗਾ।
ਚਲੋ ਚਲੋ, ਜੰਪਿੰਗ ਕਰਕੇ ਪਾਸ ਪਾਸ
ਹਰਮਨ ਜਲਦੀ ਹੋ ਗਈ ਆ।
ਪਾਸ ਓਵਰ।
ਤੇ ਹਰਮਨ ਦੇ ਹੋਇਆ ਜੀ ਪੁਆਇੰਟ ਇੱਕ ਹਜ਼ਾਰ ਤੀਹ, ਤੇ ਜੱਪ ਦੇ ਹੋ ਗਿਆ ਜੀ ਬਾਰਾਂ ਸੌ ਵੀਹ, ਤੇ ਜੱਪ ਵਿਨਰ ਹੋ ਗਈ ਹੈ ਜੱਪ।
ਜੱਪ ਦੇ ਬਾਰਾਂ ਸੌ ਵੀਹ ਹੋ ਗਿਆ, ਵੀਹ ਸੀ।
ਤੇ ਆਹ ਲੂਜ਼ਰ ਇੱਧਰ ਬੈਠਾ ਹੈ।
ਲੂਜ਼ਰ ਬਣ ਗਿਆ।
ਤੇ ਜੱਪ ਤੇ ਹਰਮਨ ਫਾਈਟ ਕਰਨ ਲੱਗੇ ਆ, ਦੇਖਦੇ ਕੌਣ ਜਿੱਤਦਾ। ਵੈਸੇ ਮੈਨੂੰ ਤਾਂ ਲੱਗਦਾ ਜੱਪ ਜਿੱਤੂਗੀ, ਕਿਉਂਕਿ ਜੱਪ ਹਰਮਨ ਦਾ ਵਿਚਾਰਾ ਛੋਟਾ ਹੈ। ਚਲੋ ਵੀ ਇੱਕ ਦੋ ਤਿੰਨ ਗੋ ਸਟਾਰਟ।
ਐਵੇਂ ਸਹੀ ਫੜ ਲਓ।
ਚੱਲ ਹਰਮਨ ਲਾ ਦੇ ਜ਼ੋਰ।
ਅੱਛਾ,
ਚਲੋ ਜੀ, ਹਰਮਨ ਡਿੱਗ ਗਿਆ ਥੱਲੇ।
ਓ ਹਰਮਨ ਡਿੱਗ ਗਿਆ।
ਬੱਚਿਆਂ ਦੇ ਕਰਨ ਲਈ ਕਾਫੀ ਐਕਟੀਵਿਟੀਜ਼ ਇੱਥੇ। ਤੇ ਹੁਣ ਬੱਚੇ ਉੱਧਰ ਉੱਪਰ ਚੜ੍ਹ ਗਏ ਆ, ਦੇਖਦੇ ਆ ਸਭ ਤੋਂ ਉੱਪਰ ਕੌਣ ਜਾਂਦਾ।
ਹਰਮਨ ਨੀਚੇ, ਥੋੜਾ ਨੀਚੇ ਪੈਰ ਰੱਖ ਬੇਟਾ, ਨੀਚੇ ਸਟੈਪ। ਜਬ ਛਾਲ ਮਾਰੋ, ਪਿੱਛੇ ਨੂੰ ਹੋਇਆ। ਹਾਂ,
ਜੱਪ ਤਾਂ ਡੱਬਿਆਂ ਦੇ ਵਿੱਚ ਹੀ ਰੁਲ ਗਈ ਹੈ, ਪਤਾ ਨਹੀਂ ਲੱਗ ਰਿਹਾ।
ਛਾਲ ਮਾਰੋ।
ਝਟਕਾ ਲੱਗਦਾ ਵੈਸੇ। ਨੋ ਫੇਲ। ਬਸ ਹੁਣ ਕੋਚ ਸਾਹਿਬ ਆਪ ਅੱਗੇ ਹੋਏ ਆ। ਨੋ। ਕੋਚ ਸਾਹਿਬ ਹਾਰ ਗਏ। ਲੈ ਲੜ ਪਏ। ਜਾਣ ਦੋ, ਜਾਣ ਦੋ, ਜਾਣ ਦੋ। ਹੈ, ਚੱਲ ਤੂੰ ਵੀ ਥੱਲੇ ਚੱਲ। ਆ ਜਾ ਬੱਚੇ। ਨਾ ਮਾਰਨਾ ਨਹੀਂ ਆ, ਤੂੰ ਥੱਲੇ ਚੱਲ। ਹਰਮਨ, one two three ਗੋ।
ਭੈੜੇ ਆ ਬੱਚੇ ਯਾਰ, ਟਿਕਾਣਾ ਟਿਕਾ ਕੇ ਮਾਰਦੇ ਨਿਸ਼ਾਨਾ ਜਾਂ ਸਿੱਧਾ ਮੂੰਹ ਤੇ ਵੱਜਦਾ।
ਚਲੋ। ਮੈਂ ਮੂੰਹ ਤੇ ਰਮਾ। ਸਟਾਰਟ।
ਦੀਦੀ ਕਿਵੇਂ ਆਊਗੀ ਨੀਚੇ?
ਉੱਠਣਾ ਨਹੀਂ ਜੱਪ।
ਕਿੱਧਰ ਗਈ ਜੱਪ?
ਭਾਲੂ ਪਾਸੇ ਕਰ ਦੇ ਜੱਪ, ਭਾਲੂ ਤਾਂ ਪਾਸੇ ਕਰ। ਜੱਪ ਸਾਡੀ ਤਾਂ ਲੋਕ ਹੀ ਗਈ ਵਿੱਚ।
ਆਇਆ ਜੱਪ,
ਹਲ।
ਆਜੋ ਆਜੋ ਆਜੋ। ਅਮਰਤ ਕਹਿੰਦੀ ਮੈਂ ਵੀ ਇਸ ਤੇ ਨਜ਼ਾਰਾ ਲੈ ਕੇ ਦੇਖਣਾ ਵੀ ਕਿਵੇਂ ਫੀਲ ਹੁੰਦਾ।
ਆ ਜਾ, ਆ ਜਾ, ਆ ਜਾ।
ਤੇ ਕਿੱਧਰਲੇ ਪਾਸੇ ਨਾ ਯਾਰ ਬਹੁਤ ਹੀ ਵਧੀਆ ਬਣਿਆ, ਉੱਪਰੋਂ ਡਿੱਗਣਾ ਪੈਂਦਾ ਇਹ। ਤੇ ਮੈਂ ਪੱਗ ਕਰਕੇ ਥੋੜਾ ਜਿਹਾ ਡਰ ਰਿਹਾ ਸੀ ਮੈਂ ਪੱਗ ਨਾ ਹਿੱਲ ਜੇ। ਤੇ ਇੱਥੇ ਬਾਈਆਂ ਕੋਲ ਨਾ ਬੈਲਟ ਹੈਗੀ ਆ ਪੱਗ ਵਾਸਤੇ, ਪੱਗ ਤੇ ਬੈਲਟ ਲਾ ਕੇ ਆਪਾਂ ਇਹ ਵਾਲੀ ਵੀ ਇੰਜੋਏ ਕਰ ਸਕਦੇ ਆ ਤੇ ਬਹੁਤ ਮਜ਼ਾ ਆਉਂਦਾ ਹੈ। ਤੇ ਅਮਰਤ ਹਲੇ ਡਰ ਰਹੀ ਹੈ।
ਮੈਂ ਦੋ ਵਾਰੀ ਜਾ ਆਈ ਆ, ਪਰ ਸਿੱਧਾ ਹੋ ਕੇ ਨਹੀਂ ਆਈ, ਥੋੜੀ ਬੈਂਡ ਹੋ ਜਾਂਦੀ ਸੀ ਮੈਂ।
ਇੱਕ ਵਾਰ ਮੈਂ ਫਿਰ ਟਰਾਈ ਕਰਨ ਲੱਗਿਆ ਜੀ।
ਯੈਸ।
ਆਓ ਤਾਂ ਯੈਸ, ਤੁਸੀਂ ਤਾਂ ਵਿੱਚ ਹੀ ਲੁੱਕ ਗਏ।
ਨਹੀਂ, ਸਿੱਟਾ ਹੀ ਬਹੁਤ ਭੈੜਾ ਤੂੰ ਹੈ।
ਇਹਨੇ ਨਿਕਲਣਾ ਬੜਾ ਔਖਾ ਹੈ। ਪੂਰਾ ਜ਼ੋਰ ਲੱਗ ਜਾਂਦਾ।
ਤੇ ਉਹ ਦੇਖ ਲਓ ਯਾਰ, ਅੰਦਰ ਏਸੀ ਵਗੈਰਾ ਚੱਲੀ ਜਾਂਦਾ ਨਾ, ਤੇ ਫਿਰ ਵੀ ਅਸੀਂ ਦੇਖ ਲਓ ਖੇਡ ਖੇਡ ਕੇ ਤੇ ਕਿੰਨਾ ਪਸੀਨਾ ਆ ਗਿਆ ਸਾਨੂੰ ਤੇ ਮੁੜਕੋ ਮੁੜਕੀ ਹੋ ਗਿਆ।
ਸਹੀ ਹੈ। ਹਾਂ,
ਤੁਸੀਂ ਦੇਖ ਕੇ ਦੱਸ ਸਕਦੇ ਹੋ ਕੌਣ ਜਿੱਤੂਗਾ ਸਾਡੇ ਚੋਂ ਹੈ।
ਆਫ ਕੋਰਸ ਇਹ ਜਿੱਤਣਗੇ। ਐਤਕੀ ਕੋਸ਼ਿਸ਼ ਤਾਂ ਮੈਂ ਪੂਰੀ ਕਰਨੀ ਹੈ ਇਹਨਾਂ ਨੂੰ ਡੇਗਣ ਦੀ। ਐਤਕੀ ਮੈਂ ਨਹੀਂ ਡਿੱਗਣਾ। ਡਿੱਗੋ ਡਿੱਗੋ ਡਿੱਗੋ। ਯੈਸ।
ਉਹ ਤੇਰੀ, ਉਹ ਤੇਰੀ, ਉਹ ਤੇਰੀ, ਓਏ ਉਹ ਹਰਮਨ ਨੇ ਹਰਾਤਾ ਮੈਨੂੰ।
ਜਬ ਪਾਸੇ ਬੇਟਾ ਹਰਮਨ ਉਹ ਡਿੱਗਿਆ ਤੇ ਵੱਜੇ ਨਾ ਉਹਦੇ। ਓ ਵਾਓ, ਹਰਮਨ ਨੇ ਪਾਪਾ ਨੂੰ ਡੇਗਤਾ।
ਅੱਜ ਇਹਨੂੰ ਪੂਰਾ ਥਕਾ ਕੇ ਲੈ ਕੇ ਜਾਣਾ ਘਰੇ, ਅੱਗੇ ਤੋਂ ਮੁੜ ਕੇ ਕਿਤੇ ਜਾਣ ਵਾਸਤੇ ਕਹੂਗਾ ਨਹੀਂ ਵੀ ਕਿ gaming zone 'ਚ ਜਾਣਾ ਹੈ, ਠੀਕ ਹੈ?
ਕਿਵੇਂ ਜਾਣਾ ਕਿਸੇ gaming zone ਚ?
ਇਹਦੀ ਇਹਦੀ ਐਨਰਜੀ ਖਤਮ ਕਰ ਦੇਣੀ ਅੱਜ। ਤੇ ਇੱਕ ਵਾਰ ਨਾ ਸਾਰੇ ਇਹਨੇ ਥੱਕ ਗਏ ਆ ਤੇ ਭਿਆਂ ਹੋ ਗਈ ਆ।
ਨਹੀਂ ਤੂੰ
ਹੁਣ ਅਸੀਂ ਥੋੜਾ ਜਿਹਾ ਰੈਸਟ ਕਰ ਰਹੇ ਹਾਂ, ਰੈਸਟ ਕਰਕੇ ਫਿਰ ਫੁੱਲ ਇੰਜੋਏ ਕਰਾਂਗੇ।
ਦੁਬਾਰੇ ਦੁਬਾਰੇ ਚਾਰਜ ਹੋ ਕੇ ਨਾ ਅਸੀਂ ਦੁਬਾਰੇ ਫਿਰ ਦੁਬਾਰੇ ਮੈਦਾਨ 'ਚ ਆਵਾਂਗੇ।
ਅੱਜ ਵੀਕਐਂਡ ਹੈ ਨਹੀਂਗਾ, ਅਦਰ ਡੇ ਹੈ, ਇਸ ਲਈ ਅੱਜ ਕੋਈ ਭੀੜ ਭੂੜ ਹੈ ਨਹੀਂਗੀ ਤੇ ਤਾਂ ਸਾਨੂੰ ਫੀਲ ਆ ਰਿਹਾ ਵੀ ਅਸੀਂ ਆਪਦੇ ਵਾਸਤੇ ਹੀ ਬੁੱਕ ਕਰਵਾਇਆ ਤੇ ਅਸੀਂ ਇੰਜੋਏ ਕਰ ਰਹੇ ਹਾਂ ਪੂਰਾ।
ਗਾਇਸ, ਗਾਇਸ, ਇਹ ਵਾਲੀ ਜਰਾਬਾਂ ਨਾ ਹਨਾ ਆਪਾਂ ਨੂੰ ਪਾਉਣੀ ਚਾਹੀਦੀ ਆ, ਕਿਉਂਕਿ ਇਹ ਆ ਹਨਾ ਆ ਜਿਹੜੇ ਆ ਨਹੀਂ ਹੈਗੇ ਆ ਆਪਾਂ ਨੂੰ ਤਿਲਕਣ ਤੋਂ ਰੋਕਦੇ ਆ।
ਵਾ ਜੀ ਹਾਂ,
कैसा लगा मेरा मजाक?
ਇਹ ਪੂਰਾ ਫੁੱਲ ਇੰਜੋਏ ਹੋ ਰਿਹਾ ਯਾਰ, ਪਰ ਥੋੜਾ ਰੇਟ ਜ਼ਿਆਦਾ ਇਹਨਾਂ ਦਾ ਤੇ ਇੰਜੋਏ ਪੂਰਾ ਫੁੱਲ ਹੋ ਰਿਹਾ।
ਇਸੇ ਕਰਕੇ ਅਸੀਂ ਬੈਠੇ ਹਾਂ, ਅਸੀਂ ਕਿਹਾ ਮੁੱਲ ਪੂਰਾ ਮੋੜ ਕੇ ਲੈ ਕੇ ਜਾਣਾ। ਇੱਕ ਜਣੇ ਦਾ ਛੇ ਸੌ ਲੱਗਿਆ ਤੇ ਤੁਸੀਂ ਹਿਸਾਬ ਲਾ ਸਕਦੇ ਹੋ ਸਾਡੇ ਚਾਰ ਜਣੇ ਦਾ ਚੌਵੀ ਸੌ ਲੱਗ ਗਿਆ। ਹੁਣ ਉਹ ਵਸੂਲ ਦਾ ਲਈਏ ਅਸੀਂ।
ਤੇ ਸਾਨੂੰ ਘੰਟਾ ਡੇਢ ਘੰਟਾ ਹੋ ਗਿਆ ਇੱਥੇ ਬੈਠਿਆਂ ਨੂੰ ਆ ਇੱਥੇ ਇੰਜੋਏ ਕਰਦਿਆਂ ਨੂੰ, ਤੇ ਹਜੇ ਘੰਟਾ ਹਜੇ ਹੋਰ ਨਹੀਂ ਜਾਂਦੇ ਇੱਥੋਂ ਯਾਰ। ਬਾਈ ਆਪਾਂ ਨੂੰ ਕਰਕੇ ਦਿਖਾਊਗਾ, ਜੰਪ ਲਾ ਕੇ ਦਿਖਾਊਗਾ ਕਿਵੇਂ ਲੱਗਦਾ ਇਸ ਤੇ। ਵੈਸੇ ਟਰਾਈ ਅਸੀਂ ਵੀ ਕੀਤਾ ਸੀ ਪਰ ਸਾਡੇ ਤੋਂ ਹੋਇਆ ਨਹੀਂ ਯਾਰ ਇਹ, ਤੇ ਉਹ ਮੱਥਾ ਜਿਹਾ ਮਰਿਆ ਸੀ ਮਾੜਾ ਜਿਹਾ, ਜੰਪ ਆਉਂਦਾ ਤੇ ਉੱਪਰ ਨਹੀਂ ਪਹੁੰਚਿਆ ਜਾਂਦਾ ਸਾਡੇ ਤੋਂ।
ਮਜ਼ਾ ਆਇਆ?
ਤੇ ਅਮਰਤ ਲੈਣ ਲੱਗੀ ਆ donut ride. One two three go. Very good. ਆਖਰੀਕਾਰ ਅਸੀਂ ਆ trampoline ਤੋਂ ਬਾਹਰ ਆ ਗਏ ਸੀਗੇ ਤੇ ਘੱਟੋ ਘੱਟ ਅਸੀਂ ਦੋ ਘੰਟੇ ਪੂਰਾ ਫੁੱਲ ਇੰਜੋਏ ਕਰ ਲਿਆ ਨਾ, ਦੋ ਘੰਟੇ।
ਦੋ ਢਾਈ ਘੰਟੇ ਹੀ ਹੋ ਗਏ ਹੋਣੇ, ਦੋ ਤੋਂ ਵੱਧ ਹੀ ਘੰਟੇ ਹੋ ਗਏ, ਦੋ ਘੰਟੇ ਦਾ ਨਹੀਂ।
ਹਾਂ, ਤੇ ਮੇਰੇ ਖਿਆਲ 'ਚ ਦੋ ਕੁ ਘੰਟੇ ਤੋਂ ਬਾਅਦ ਯਾਰ ਬੰਦਾ ਰਹਿ ਨਹੀਂ ਸਕਦਾ, ਬੰਦਾ ਅੱਕ ਜਾਂਦਾ। ਤੇ ਅਸੀਂ ਵੀ ਹੁਣ ਲਾਸਟ ਤੇ ਅੱਕ ਗਏ ਸੀ ਯਾਰ ਉੱਥੇ ਜੰਪ ਮਾਰ ਮਾਰ ਕੇ ਨਾ, ਬਹੁਤ ਜ਼ਿਆਦਾ ਜੰਪ ਮਾਰ ਲਿਆ ਸੀ, ਪੂਰਾ ਫੁੱਲ ਇੰਜੋਏ ਕਰ ਲਿਆ ਸੀਗਾ। ਤੇ ਬੱਚੇ ਵੀ ਸਾਡੇ ਅੱਕ ਗਏ ਸੀ, ਕਹਿੰਦੇ ਪਾਪਾ ਹੁਣ ਚੱਲੀਏ ਇੱਥੋਂ ਤੇ ਹੋਰ ਗੇਮਾਂ ਟਰਾਈ ਕਰੀਏ ਆਪਾਂ। ਹਰਮਨ ਹਰਮਨ ਖੇਡਣ ਲੱਗਿਆ ਹੁਣ ਫਰੋਗ ਜੰਪ ਗੇਮ, ਦੇਖਦੇ ਆਪਾਂ ਕਰਕੇ।
ਫਰੋਗ ਜੰਪ।
ਸਟਾਰਟ ਹੋ ਗਿਆ, ਵਨ ਟੂ ਥ੍ਰੀ, ਮਾਰ ਮਾਰ ਮਾਰ। ਤੇ ਹਰਮਨ ਨੂੰ ਆ ਟਿਕਟਾਂ ਨਿਕਲ ਆਈਆਂ, ਕੂਪਨ ਨਿਕਲਿਆ ਚਾਰ ਕੂਪਨ, ਪਰ ਇਹਨਾਂ ਤੇ ਮਿਲਣਾ ਕੁਝ ਵੀ ਨਹੀਂਗਾ।
ਚਾਰ ਟਿਕਟਾਂ ਮਿਲ ਗਈਆਂ ਜੀ ਹਰਮਨ ਨੂੰ।
ਤੇ ਹਰਮਨ ਬੈਠ ਗਿਆ ਜੀ ਫਾਈਨਲੀ ਮੋਟਰਸਾਈਕਲ ਤੇ, ਕਹਿੰਦਾ ਮੈਂ ਮੋਟਰਸਾਈਕਲ ਤੇ ਝੂਟਾ ਲੈਣਾ। ਤੇ ਵੇਖਦੇ ਹਰਮਨ ਕਿੰਨੀ ਕੁ ਤੇਜ਼ ਚਲਾ ਸਕਦਾ।
ਹਰਮਨ ਤਾਂ ਪੂਰਾ ਮੋਟਰਸਾਈਕਲ ਨੂੰ ਅੱਗ ਲਾਉਂਦਾ ਜਾਂਦਾ ਹੈ।
ਵੈਰੀ ਗੁੱਡ ਹਰਮਨ, ਯੇ ਯੇ। ਤੇ ਅਸੀਂ ਉਧਰੋਂ ਇੰਜੋਏ ਕਰਕੇ ਆ ਗਏ ਜੀ ਇੱਕ ਹੋਰ ਪਾਸੇ, ਤੇ ਇੱਥੇ ਇੱਕ ਆਹ ਗੇਮ ਜੀ ਲੱਗੀ ਹੋਈ ਆ ਤੇ ਇਹ ਬਿਲਕੁਲ ਫ੍ਰੀ ਹੁੰਦੀ ਹੈ ਜੀ, ਮੈਂ ਕੋਈ ਚਾਰਜਸ ਨਹੀਂ ਇਹਦਾ। ਤੇ ਆਪਾਂ ਉੱਥੇ ਗਏ ਸੀਗੇ ਅਲਾਂਟੇ ਮਾਲ ਹੈ ਨਾ, ਸੀ ਪੀ ਸਿਕਸਟੀ ਸੈਵਨ, ਹਾਂ
ਸੀਪੀ ਸੀ ਪੀ ਸੱਠ ਸੱਤ ਗਏ ਸੀ, ਉੱਥੇ ਵੀ ਇਹ ਬਿਲਕੁਲ ਫ੍ਰੀ ਸੀ ਤੇ ਇੱਥੇ ਹੀ ਫ੍ਰੀ ਹੈ।
ਹਾਂ, ਉੱਥੇ ਵੀ ਇਸੇ ਤਰ੍ਹਾਂ ਹੀ gaming zone ਦੇ ਬਾਹਰ ਰੱਖਿਆ ਹੋਇਆ ਸੀਗਾ ਉਹ, ਤੇ ਬੱਚੇ ਪਰ ਉੱਥੇ ਕਾਫੀ ਗਿਣਤੀ ਦੇ ਵਿੱਚ ਸੀਗੀਆਂ, ਉੱਥੇ ਚਾਰ ਪੰਜ ਸੀ ਮੇਰੇ ਖਿਆਲ 'ਚ, ਇੱਥੇ ਸਿੰਗਲ ਹੀ ਆ।
ਹਾਂਜੀ, ਇੱਥੇ ਸਿਰਫ ਇੱਕ ਹੀ ਹੈ ਫਿਰ।
ਤੇ ਹਰਮਨ ਇੱਧਰਲੇ ਪਾਸੇ ਇੰਬੋਸ ਹੋ ਗਿਆ ਐਜ਼ it. ਕੌਣ ਹੈ ਇਹ? ਯੈਸ ਤੂੰ ਹੈ? ਐਵੇਂ ਦਾ ਕਿਵੇਂ ਹੋ ਗਿਆ? ਤੇ ਹਰਮਨ ਆ ਗੁੱਡਾ ਜਿਹਾ ਟਰਾਈ ਕਰਨ ਲੱਗਿਆ ਵੀ ਚੱਕਿਆ ਜਾਂਦਾ ਕਿ ਨਹੀਂ।
ਆਪਕੇ ਪਾਸ
ਉਹ ਚੱਕ
ਨੋ, ਬਸ
अरे एक पे करना था आपने, एक पे बिल्कुल
ਵੈਰੀ ਗੁੱਡ।
ਯੈਸ।
ਜੱਪ ਵਿਨਰ ਹੋ ਗਈ ਹੈ, ਜੱਪ ਨੂੰ ਟੈਡੀ ਬੀਅਰ ਮਿਲ ਗਿਆ ਇੱਕ।
ਓ ਫਾਈਨਲੀ ਪਹਿਲੀ ਵਾਰੀ ਸਾਨੂੰ, ਕਿੰਨੀ ਵਾਰੀ ਅਸੀਂ ਗੇਮ ਕੀਤੀ ਹੈ, ਸਾਨੂੰ ਪਹਿਲੀ ਵਾਰੀ ਮਿਲਿਆ ਏ।
ਹਾਂ, ਬਸ ਚੱਕ ਲੋ, ਚੱਕ ਨਹੀਂ, ਆਹੀ ਬਸ ਮੈਂ ਬੋਲਾ ਸੀਗਾ ਨਾ, ਹਾਂ, ਤੇ ਇੱਧਰ ਕਰੋ।
ਬਸ।
ਤੇ ਜੱਪ ਨੇ ਟਿਕਟਾਂ ਵਾਲਾ ਟਰਾਈ ਕੀਤਾ, ਦੇਖੋ ਘੁਮਾ ਰਹੀ ਹੈ ਇਹ, ਕਿੰਨੀਆਂ ਟਿਕਟਾਂ ਨਿਕਲਦੀਆਂ।
ਜਪ ਘੁਮਾਈ ਜਾ।
ਪੰਜਾਹ ਟਿਕਟਸ।
ਜਪ ਸਾਡੀ ਨੇ ਲੈ ਲਈ ਹੈ ਇਹ ਪੇਸਟਰੀ ਤੇ ਹਰਮਨ ਵਾਸਤੇ ਹੋ ਰਿਹਾ ਜੀ ਗੋਲ ਗੱਪੇ ਰੈਡੀ। ਹਰਮਨ ਕਹਿੰਦਾ ਮੈਂ ਖਾਣੇ ਆ ਗੋਲ ਗੱਪੇ।
ਸਾਨੂੰ ਥੋੜ੍ਹੀ ਜਿਹੀ ਲੱਗ ਗਈ ਸੀ ਭੁੱਖ ਤੇ ਜਿਹੜਾ ਅੰਦਰ ਰੈਸਟੋਰੈਂਟ ਬਣਿਆ ਹੋਇਆ ਸੀ ਉੱਥੇ ਆ ਗਏ ਸੀਗੇ ਤੇ ਗੋਲ ਗੱਪੇ ਖਾ ਲਏ ਇੱਕ ਤਾਂ ਅਸੀਂ, ਤੇ
ਗੋਲ ਗੱਪੇ ਸਵਾਦ ਸੀ, ਕਾਫੀ ਟਾਈਮ ਬਾਅਦ ਖਾਧੇ ਆ।
ਤੇ ਜੱਪ ਨੇ ਆਹ ਚਾਕਲੇਟ ਜਿਹਾ ਲਿਆ ਸੀਗਾ, ਜੱਪ ਉਹ ਖਾ ਰਹੀ ਹੈ। ਹਰਮਨ ਕਹਿੰਦਾ ਵੀ ਮੈਂ ਤਾਂ ਏਅਰ ਹਾਕੀ ਖੇਡਣੀ ਹੈ। ਸਟਾਰਟ ਹੋ ਗਈ ਹੈ। ਜੱਪ ਤੇ ਹਰਮਨ ਦਾ ਮੈਚ ਲੱਗ ਗਿਆ।
ਯੈਸ, ਦੋ ਪੁਆਇੰਟ ਹੋ ਗਏ ਮੇਰੇ।
ਅਸੀਂ ਆ ਗਏ ਹਾਂ ਜੀ ਉੱਪਰਲੇ ਪਾਸੇ। ਉੱਪਰਲੇ ਪਾਸੇ ਦਾ ਵਿਊ ਇਸ ਤਰ੍ਹਾਂ ਦਾ ਲਈ ਕਨਸੈਪਟ ਬਣਿਆ ਹੋਇਆ ਤੇ ਉੱਪਰ ਦੇਖੋ ਯਾਰ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ, ਲਾਈਟਿੰਗ ਕਿੰਨੀ ਸੋਹਣੀ ਲੱਗੀ ਹੋਈ ਹੈ। ਮੈਂ ਲ- ਜਾਣ ਲੱਗਿਆ ਜਿੱਪ ਲਾਈਨ ਤੇ ਝੂਟਾ ਲੈਣ ਵਾਸਤੇ ਤੇ ਕਹਿੰਦੇ ਬਹੁਤ ਮਜ਼ਾ ਆਉਂਦਾ ਜਿੱਪ ਲਾਈਨ ਤੇ। ਇੱਧਰ ਪੂਰਾ ਗੇੜਾ ਦਵਾ ਦਿੰਦੇ ਆ।
ਕਿਵੇਂ ਮਜ਼ਾ ਆਇਆ?
ਤੇ ਬੱਚੇ ਪਹੁੰਚ ਗਏ ਜੀ ਆਪਣੀ ਦੁਨੀਆ ਵਿੱਚ ਤੇ ਮਤਲਬ ਸੌਫਟ ਪਲੇ ਜ਼ੋਨ ਦੇ ਵਿੱਚ ਉਹ ਬੈਠੇ ਆ ਜੀ। ਤੇ ਇਹਦੀ ਟਿਕਟ ਹੈ ਜੀ ਢਾਈ ਸੌ ਰੁਪਏ ਅੱਧੇ ਘੰਟੇ ਦੀ ਤੇ ਤਿੰਨ ਸੌ ਰੁਪਏ ਇੱਕ ਘੰਟੇ ਦੀ। ਅਸੀਂ ਢਾਈ ਸੌ ਦੀਆਂ ਦੋ ਲਾ ਲਈਆਂ, ਪੰਜ ਸੌ ਰੁਪਏ ਲੱਗਿਆ ਜੀ।
ਲਓ ਜੀ, ਇੱਥੇ ਨਿਸ਼ਾਨੇਬਾਜ਼ੀ ਦੇ ਸ਼ੌਕੀਨਾਂ ਵਾਸਤੇ ਵੀ ਪੂਰਾ ਇੰਤਜ਼ਾਮ ਕੀਤਾ ਹੋਇਆ ਤੇ ਇਹਦੇ ਵਿੱਚ ਦੋ ਸੌ ਰੁਪਏ ਦੇ ਛੇ ਰਾਉਂਡ ਮਿਲਦੇ ਆ ਤੇ ਸਾਹਮਣੇ ਬੋਤਲਾਂ ਡਿਸਪਲੇ ਹੁੰਦੀਆਂ ਤੇ ਮੰਨ ਲਓ ਲੇਜ਼ਰ ਲਾਈਟ ਨਾਲ ਚੱਲਦੀ ਹੈ ਜੀ ਇਹ, ਤੇ ਆਪਾਂ ਨਿਸ਼ਾਨਾ ਲਾਵਾਂਗੇ ਤੇ ਬੋਤਲ ਸੱਚੀ ਮੁੱਚੀ ਟੁੱਟ ਜਾਂਦੀ ਹੈ ਇਹ। ਤੇ ਆਪਾਂ ਨਿਸ਼ਾਨਾ ਲਾ ਕੇ ਦੇਖਦੇ ਹਾਂ ਕਿਵੇਂ ਲੱਗਦਾ। ਨਹੀਂ,
ਬੈਲਟ ਬੁਲਟ ਲੱਗ ਗਈ ਹੈ ਸਰਦਾਰ ਜੀ ਦੇ, ਚਲਾਉਣ ਲੱਗੇ ਗੱਡੀ।
ਲਓ ਜੀ, ਆਪਾਂ ਆਪਾਂ ਬੈਠ ਗਏ ਸੀਟ ਤੇ।
ਫਸਟ ਪੋਜੀਸ਼ਨ ਆ ਗਈ ਤੁਹਾਡੀ।
ਵੈਰੀ ਗੁੱਡ। ਸਾਰੇ ਡਾਇਨਾਸੌਰ ਮਾਰਦੇ, ਇੱਕ ਵੀ ਜਿੰਦਾ ਨਹੀਂ ਬਚਣਾ ਚਾਹੀਦਾ, ਠੀਕ ਹੈ
ਯੈਸ, ਹਾਂ, ਸਾਰੇ ਮਾਰਤੇ।
ਜੀ। ਜੱਪ ਕਹਿੰਦੀ ਮੈਂ ਕਾਟਨ ਕੈਂਡੀ ਖਾਣੀ ਹੈ ਤੇ ਇੱਥੇ ਵੱਖ ਵੱਖ ਰੈਸਪੀਆਂ ਹੈਗੀਆਂ ਨੇ ਕਾਟਨ ਕੈਂਡੀ ਦੀਆਂ, ਜੱਪ ਨੇ ਸਿਲੈਕਟ ਕਰ ਲਈ ਹੈ। ਤੇ ਉਸ ਤੋਂ ਬਾਅਦ ਚੈੱਕ ਆਊਟ ਕਰ ਦਿਓ ਬੱਚੇ, ਇੱਧਰ ਕਾਰਡ ਇੱਧਰ ਲਾ ਦਿਓ। ਪੇਮੈਂਟ ਸਕਸੈਸਫੁਲ ਹੋ ਗਈ ਹੈ ਜੀ। ਤੇ ਇੱਧਰ ਮਸ਼ੀਨ ਚੱਲ ਪਈ ਆ, ਦੇਖਦੇ ਹਾਂ ਕਾਟਨ ਕੈਂਡੀ ਕਿਵੇਂ ਬਣਾਉਂਦੀ ਹੈ ਮਸ਼ੀਨ।
ਚੱਲ ਪਿਆ ਕੰਮ।
ਦੇਖ ਲਓ, ਇਹ ਨਾ ਆਟੋਮੈਟਿਕ ਮਸ਼ੀਨ ਬਣਾ ਰਹੀ ਹੈ ਕਾਟਨ ਕੈਂਡੀ, ਉੱਪਰੋਂ ਸ਼ੇਪ ਵੀ ਦਿੱਤੀ ਜਾ ਰਹੀ ਆ। ਲੈ ਜਾ, ਇੱਧਰ ਆ ਜੂਗੀ ਹੁਣ।
ਇੱਕ ਮਿੰਟ, ਆਪੇ ਆਊਗੀ ਬਾਹਰ। ਇਨ ਪ੍ਰੋਸੈਸਿੰਗ।
ਰੁਕ ਜਾ, ਲੜਾਈ ਨਾ ਕਰੋ ਯਾਰ। ਕਾਟਨ ਕੈਂਡੀ ਚੱਕਣ ਵਾਸਤੇ ਕਾਹਲੇ ਪੈ ਗਏ ਇਹ।
ਆਰਾਮ ਨਾਲ। ਆਹ ਵਾਲੀ ਕੀਤੀ ਸੀ ਜੱਪ,
ਵਾਓ, ਵਾਕਈ ਬਹੁਤ ਸੋਹਣੀ ਬਣੀ ਹੋਈ ਹੈ।
ਹਾਰਟ ਸ਼ੇਪ ਬਣ ਗਈ।
ਇੱਧਰ ਦੀ ਐਵੇਂ।
ਹੂੰ
ਦੇਖੋ ਕਿੰਨੀ ਛੋਟੀ ਕੈਂਡੀ ਹੈ।
ਇਹ ਸਾਰੀਆਂ ਵੀ ਆਰ ਗੇਮਾਂ ਆ ਗਈਆਂ ਜੀ ਤੇ ਜਿਹਨੇ ਇਹ ਵੀ ਆਰ ਲਾਇਆ ਹੁੰਦਾ ਅੱਖਾਂ ਤੇ, ਉਹਨੇ ਮਹਿਸੂਸ ਹੁੰਦਾ ਵੀ ਕੀ ਚੱਲ ਰਿਹਾ ਅੱਗੇ। ਤੇ ਮੈਂ ਵੀ ਪੁੱਛਿਆ ਸੀ, ਮੈਂ ਕਿਹਾ ਅਸੀਂ ਕਰ ਸਕਦੇ ਹਾਂ, ਕਹਿੰਦੇ ਪੱਗ ਕਰਕੇ ਨਾ ਜੀ ਵੀ ਆਰ ਤੇ ਸਹੀ ਤਰ੍ਹਾਂ ਲੱਗਣਾ ਨਹੀਂਗਾ, ਇਸ ਕਰਕੇ ਥੋੜ੍ਹੀ ਜਿਹੀ ਮੁਸ਼ਕਲ ਆਊਗੀ। ਤੇ ਮੇਰਾ ਵੀ ਜੀ ਕਰਦਾ ਸੀਗਾ ਵੈਸੇ ਕਰਨ ਨੂੰ ਇਹ, ਤੇ ਫਿਰ ਮੈਂ ਵੀ ਜਦੋਂ ਦੇਖਿਆ ਪੱਗ ਤੇ ਸੈੱਟ ਨਹੀਂ ਹੋਣਾ ਵੀ ਯਾਰ, ਫਿਰ ਆਪਾਂ ਖਿਆਲ ਛੱਡਤਾ ਇਹ।
ਅੰਮ੍ਰਿਤ ਕਦੇ ਨਾ ਫਾਈਟਰ ਜੈਟ ਤੇ ਨਹੀਂ ਬੈਠੀ।
ਮੈਮ, ਪਿੱਛੇ ਹੋ ਜਾਓ।
ਕਹਿੰਦੀ ਫਾਈਟਰ ਜੈਟ ਤੇ ਬੈਠ ਕੇ ਦੇਖਣਾ।
ਅੱਜ ਮੈਂ ਖੁਦ ਜਹਾਜ਼ ਉਡਾਉਂਗੀ, ਦੇਖੋ ਕਿਵੇਂ ਦੀ ਫੀਲਿੰਗ ਆਉਂਦੀ ਹੈ ਮੈਨੂੰ।
ਮਾੜਾ ਜਿਹਾ ਹੌਲੀ, ਮਾੜਾ ਜਿਹਾ ਹੌਲੀ ਚਲਾਈ। ਜਿਵੇਂ ਫਾਈਟਰ ਜੈਟ ਹੁੰਦਾ ਉਸੇ ਤਰ੍ਹਾਂ ਬਣਿਆ ਹੋਇਆ ਬਿਲਕੁਲ।
ਹੈਨਾ, ਪੂਰਾ ਜਾ ਰਿਹਾ ਹੈ।
ਮੇਰੇ ਖਿਆਲ 'ਚ ਅੰਮ੍ਰਿਤ ਪਹਾੜਾਂ ਦੇ ਵਿੱਚ ਜਹਾਜ਼ ਉਡਾ ਰਹੀ ਹੈ।
ਪਹਾੜ ਆ ਗਏ ਵੀ ਅੱਗੇ। ਹਾਂ,
ਸਾਨੂੰ ਵੀ ਦਿਸ ਰਿਹਾ ਵੈਸੇ ਸਕਰੀਨ ਦੇ ਵਿੱਚ, ਬਸ ਜਹਾਜ਼ ਕ੍ਰੈਸ਼ ਨਾ ਕਰਦੇ।
ਓ ਵਾਓ, ਹੁਣ ਮੈਂ ਜਾ ਰਹੀ ਹਾਂ ਪਹਾੜਾਂ ਦੇ ਉੱਪਰ। ਵਾਓ, ਓ
ਪਹਿਲਾਂ ਅੰਮ੍ਰਿਤ ਨੇ ਜੀ ਪਰ ਰੋਲਰ ਕੋਸਟਰ ਚਲਾਇਆ ਸੀਗਾ ਤੇ ਇਹ ਕਹਿੰਦੀ ਮੈਂ ਪਲੇਨ ਚਲਾਉਣਾ। ਸਾਨੂੰ ਤਾਂ ਐਵੇਂ ਸੀ ਪਲੇਨ ਚੱਲ ਰਿਹਾ ਕਿਤੇ, ਤੇ ਹੁਣ ਪਲੇਨ ਚੱਲ, ਇਹ ਤਾਂ ਇੱਕ ਤਰ੍ਹਾਂ ਜਿਵੇਂ ਵੀਡੀਓ ਗੇਮ ਹੁੰਦੀ ਆ ਆਪਣੀ, ਉਹੀ ਚੱਲ ਪਈ ਹੈ। ਚੱਲ ਪਿਆ ਜੀ ਕੰਮ। ਯੈਸ ਯੈਸ, ਅੰਮ੍ਰਿਤ ਫੱਟੇ ਚੱਕੀ ਜਾਂਦੀ ਹੈ। ਕਿੰਨੇ ਜਹਾਜ਼ ਤੋੜਦੇ ਆ, ਦੁਸ਼ਮਣ ਦੇ ਦੰਦ ਖੱਟੇ ਕਰ ਦੇਣੇ ਆ। ਟਾਸਕ ਫੇਲਰ ਹੋ ਗਿਆ ਜੀ,
ਬਸ
ਦੁਸ਼ਮਣ ਦੇ ਦੰਦ ਖੱਟੇ ਹੋਏ ਨਹੀਂ।
ਹੈ
ਜੀ ਫਾਈਟਰ ਸਾਹਿਬ, ਕਿਵੇਂ ਲੱਗ ਰਿਹਾ?
ਪੂਰਾ ਵਧੀਆ।
ਆਪਣਾ ਮਾਸਕ ਜਿਹਾ ਲਾ ਦਿਓ ਪਹਿਲਾਂ।
ਇੱਕਦਮ ਉੱਤੇ ਕਿ ਜਮਾ ਉਦਾਂ ਹੀ ਫੀਲ ਆਉਂਦੀ ਹੈ ਜਿਵੇਂ ਪਲੇਨ 'ਚ ਬੈਠਦੇ, ਇੱਕਦਮ ਨੀਚੇ ਆਉਂਦੇ, ਇੱਕਦਮ ਉੱਪਰ, ਵਿੱਚ ਹੀ ਪਾਣੀ, ਪੰਛੀ, ਸਭ ਕੁਝ, ਪਹਾੜ ਪੂੜ, ਪਹਾੜਾਂ ਦੇ ਵਿੱਚ ਦੀ, ਸੁਰੰਗ ਦੇ ਵਿੱਚ ਦੀ ਜਾਂਦਾ, ਪੂਰਾ ਉਵੇਂ ਹੀ ਫੀਲ ਆਉਂਦਾ, ਵਧੀਆ।
ਹੁਣ ਤਾਂ ਇਹਦੇ ਨਾਲ ਕਹੀਂ ਜਹਾਜ਼ ਨਹੀਂ ਬਿਠਾਇਆ ਕਦੇ, ਠੀਕ ਹੈ।
ਅੱਛਾ, ਫਿਰ ਟਿਕਟਾਂ ਬਣ ਗਈਆਂ।
ਜਦ ਤੱਕ ਨਵੀਂ ਗੇਮ 'ਚ ਬੈਠ ਗਈ ਹੈ। ਇੱਧਰੋਂ ਪਤਾ ਨਹੀਂ ਪਾਣੀ ਦਾ ਕਿਵੇਂ ਚੱਲਦਾ ਮਸ਼ੀਨ 'ਚੋਂ, ਤੇ ਸਾਹਮਣੇ ਸਕਰੀਨ ਤੇ ਮਾਰੀ ਜਾਂਦੀ ਹੈ। ਅਸਲੀ ਪਾਣੀ ਨਿਕਲ ਰਿਹਾ ਮਸ਼ੀਨ ਦੇ ਵਿੱਚੋਂ।
ਠੀਕ ਹੈ,
ਤੇ ਇੱਧਰ ਬਾਸਕਟਬਾਲ ਵਾਲੀ ਗੇਮ ਲੱਗੀ ਹੋਈ ਹੈ, ਇਹ ਵੀ ਸਾਰੀ ਇਲੈਕਟ੍ਰੋਨਿਕ ਹੈ ਜੀ।
Okay, thank you.
Game ਵਗੈਰਾ ਖੇਡਦੇ ਆ, ਟਿਕਟਾਂ ਨਿਕਲਦੀਆਂ ਵਿੱਚੋਂ, ਟਿਕਟਾਂ ਮਿਲਦੀਆਂ ਆਪਾਂ ਨੂੰ, ਜੋ ਟਿਕਟਾਂ ਇੱਥੇ ਅੱਗੇ ਆਪਾਂ ਰਿਡੀਮ ਕਰ ਸਕਦੇ ਹਾਂ। ਤੇ ਸਾਡੀਆਂ ਪੰਜਾਹ ਸੱਠ ਟਿਕਟਾਂ ਸੀਗੀਆਂ, ਉਹ ਬਾਈ ਨੇ ਕਾਰਡ ਦੇ ਵਿੱਚ ਐਡ ਕਰਤੀਆਂ, ਜੋ ਨੈਕਸਟ ਟਾਈਮ ਅਸੀਂ ਆਵਾਂਗੇ ਅਸੀਂ ਤੇ ਉਹਦੇ ਵਿੱਚ ਪਲੱਸ ਹੋ ਜਾਣਗੀਆਂ ਟਿਕਟਾਂ।
ਆ ਜਾਓ ਹਰਮਨ, ਆਪਣੇ ਕਾਰ ਦੇ ਵਿੱਚ ਟਿਕਟਾਂ ਆ ਗਈਆਂ, ਹੁਣ ਆਪਾਂ ਫੇਰ ਆਵਾਂਗੇ ਤੇ ਫਿਰ ਟਿਕਟਾਂ ਕਢਾ ਲਾਂਗੇ, ਠੀਕ ਹੈ।
ਤੇ ਅਸੀਂ ਹੁਣ ਯਾਰ ਵੋਪਰ ਐਂਡਲੈਸ ਐਡਵੈਂਚਰ ਤੋਂ ਬਾਹਰ ਆ ਗਏ ਸੀਗੇ ਤੇ ਇੱਥਾ ਤੇ ਕਾਫੀ ਟਾਈਮ ਹੋ ਗਿਆ ਸਾਨੂੰ ਇੱਥੇ, ਮੇਰੇ ਖਿਆਲ 'ਚ ਚਾਰ ਪੰਜ ਘੰਟੇ ਹੋ ਗਏ ਆਪਾਂ ਨੂੰ, ਚਾਰ ਪੰਜ ਘੰਟੇ ਹੋ ਗਏ ਸਾਨੂੰ ਇੱਥੇ ਆਇਆਂ ਨੂੰ।
ਪੂਰਾ ਇੰਜੋਏ ਕਰਕੇ। ਹਾਂਜੀ, ਤੇ ਦੋ ਢਾਈ ਘੰਟੇ ਤਾਂ ਅਸੀਂ ਉੱਥੇ ਹੀ trampoline ਦੇ ਵਿੱਚ ਹੀ ਲਾ ਤੇ, ਉਹ ਸਾਨੂੰ ਉੱਥੇ ਹੀ ਨਹੀਂ ਪਤਾ ਲੱਗਿਆ ਇੰਨਾ, ਇੱਥੇ ਇੰਜੋਏ ਕਰ ਲਿਆ ਸੀ।
ਤੇ ਬਿਲਕੁਲ ਹਾਂ, ਤੇ
ਤੇ ਉਸ ਤੋਂ ਬਾਅਦ ਬਾਕੀ ਅਸੀਂ ਜਿਹੜੀਆਂ ਰਾਈਡਸ ਵਗੈਰਾ ਲਈਆਂ, ਪੂਰਾ ਇੰਜੋਏ ਕੀਤਾ, ਬਹੁਤ ਮਜ਼ਾ ਆਇਆ।
ਇੱਥੋਂ ਦੀ ਜੇ ਗੱਲ ਕਰੀਏ ਅਸੀਂ ਯਾਰ, ਤਿੰਨ ਹਜ਼ਾਰ ਰੁਪਏ ਦਾ ਪਹਿਲਾਂ ਰੀਚਾਰਜ ਕਰਵਾਇਆ ਸੀ, ਉਹਦੇ ਸਾਨੂੰ ਚਾਰ ਹਜ਼ਾਰ ਮਿਲ ਗਿਆ ਸੀਗਾ। ਤੇ ਜੋ ਜੋ ਇਹਨਾਂ ਦਾ trampoline ਆ ਥੋੜ੍ਹਾ ਜਿਹਾ ਕੋਸਟਲੀ ਆ ਨਾ, ਛੇ ਸੌ ਰੁਪਏ ਪਰ ਹੈੱਡ ਸੀਗਾ, ਤੇ ਸਾਡਾ ਚੌਵੀ ਸੌ ਰੁਪਈਆ, ਯਾਨੀ ਕਿ ਚਾਰ ਹਜ਼ਾਰ ਦੇ ਵਿੱਚੋਂ ਚੌਵੀ ਸੌ ਰੁਪਈਆ ਤਾਂ ਸਾਡਾ ਉੱਥੇ ਲੱਗ ਗਿਆ ਸੀਗਾ, ਤੇ ਬਾਕੀ ਸੋਲਾਂ ਸੌ ਰੁਪਈਆ ਰਹਿ ਗਿਆ। ਤੁਹਾਨੂੰ ਪਤਾ ਹੀ ਇੱਥੇ ਕੀ ਬਣਦਾ ਸੋਲਾਂ ਸੌ ਰੁਪਏ ਦਾ। ਤੇ ਹਰੇਕ ਗੇਮ ਕੋਈ ਦੋ ਸੌ ਦੀ ਹੈ, ਕੋਈ ਢਾਈ ਸੌ ਦੀ ਹੈ। ਇਸ ਤਰ੍ਹਾਂ ਕਰਦੇ ਕਰਦੇ ਯਾਨੀ ਕਿ ਅਸੀਂ ਪੰਜ ਸੌ ਰੁਪਇਆ ਇਸ ਤੋਂ ਬਾਅਦ ਹੋਰ ਵੀ ਰੀਚਾਰਜ ਕਰਵਾਇਆ ਸੀਗਾ, ਤੇ ਉਹ ਵੀ ਸਾਡਾ ਲੱਗ ਗਿਆ। ਕੁੱਲ ਮਿਲਾ ਕੇ ਸਾਡਾ ਇੱਥੇ ਪੈਂਤੀ ਸੌ ਰੁਪਇਆ ਲੱਗ ਗਿਆ ਜੀ। ਤੇ ਉਹਦੇ ਵਿੱਚੋਂ ਕੁਛ ਕੁ ਗੇਮਸ ਰਹਿ ਗਈਆਂ ਹੋਣਗੀਆਂ ਚਾਰ ਪੰਜ, ਤੇ ਜਿਵੇਂ ਉਹ ਕਾਰਾਂ ਦੀਆਂ ਹੁੰਦੀਆਂ, ਬੰਪਰ ਕਾਰ ਹੁੰਦੀ, ਉਹ ਅਸੀਂ ਟਰਾਈ ਨਹੀਂ ਕੀਤੀ।
ਮੈਂ ਪਹਿਲੀ ਵਾਰ ਫਾਈਟਰ ਜੈਟ ਦੇ ਵਿੱਚ ਸਫ਼ਰ ਕੀਤਾ ਹੈ ਨਾ, ਤੇ ਪੂਰਾ ਮਜ਼ਾ ਆਇਆ ਮੈਨੂੰ। ਸੱਚੀ ਐਂ ਹੀ ਫੀਲ ਆ ਰਿਹਾ ਸੀ ਮੈਂ ਸੱਚੀ ਰੀਅਲ ਦੇ ਵਿੱਚ ਉਹਦੇ ਵਿੱਚ ਬੈਠੀ ਹੋਈ ਹਾਂ ਨਾ।
ਕਿੰਨੇ ਦੁਸ਼ਮਣ ਮਾਰਤੇ?
ਉਹ ਮੈਂ ਕਾਊਂਟ ਨਹੀਂ ਕੀਤੇ, ਪਰ ਮੇਰਾ ਪੂਰਾ ਜ਼ੋਰ ਲੱਗ ਗਿਆ, ਮੇਰਾ ਹੱਥ ਦੁਖਣ ਲੱਗ ਗਿਆ ਇੰਨਾ।
ਇੱਥੇ ਆ ਕੇ ਜ਼ਰੂਰ ਗੇੜਾ ਮਾਰੋ ਤੇ ਦੇਖ ਕੇ ਜਾਓ। ਜੇ ਤੁਹਾਨੂੰ ਹਿਸਾਬ ਸਿਰ ਆਉਂਦਾ ਤਾਂ ਇੱਥੇ ਕਾਰਡ ਰੀਚਾਰਜ ਕਰਵਾ ਲਓ ਆਪਦਾ, ਤੇ ਤੇ ਗੇਮਾਂ ਦਾ ਇੰਜੋਏ ਕਰੋ, ਆਪ ਕਰੋ, ਆਪਣੇ ਬੱਚਿਆਂ ਨੂੰ ਕਰਾਓ।
ਹਾਂਜੀ, ਜਿਹੜਾ ਇਹ ਸਾਨੂੰ ਕਾਰਡ ਮਿਲਿਆ, ਇਹਦੀ ਸਾਲ ਦੀ ਵੈਲਿਡਿਟੀ ਹੈ, ਤੇ ਅਸੀਂ ਜਿਹੜੀਆਂ ਵੀ ਟਿਕਟਸ ਅਸੀਂ ਜਿੱਤੀਆਂ ਤੇ ਉਹ ਇਹਦੇ ਵਿੱਚ ਹੀ ਫਿਰ ਉਹਨਾਂ ਨੇ ਵਿੱਚ ਪਾਤੀਆਂ, ਤੁਹਾਨੂੰ ਕੋਈ ਪ੍ਰਾਈਜ਼ ਮਿਲ ਸਕਦਾ। ਇਹਦੇ ਵਿੱਚ ਛੋਟਾ ਮੋਟਾ ਹੀ ਸੀ, ਸੱਠ ਟਿਕਟਾਂ ਤੇ ਹੈਗਾ ਸੀ, ਸ਼ਾਰਪਨਰ ਵਗੈਰਾ ਹੀ ਸੀ। ਫਿਰ ਅਸੀਂ ਕਿਹਾ ਚਲੋ ਉਹ ਕੀ ਕਰਨਾ, ਚਲੋ ਇੱਕ ਵਾਰੀ ਇਨਕਲੂਡ ਕਰਾ ਲੈਣੇ, ਕੱਲ੍ਹ ਨੂੰ ਫਿਰ ਜੇ ਲੋੜ ਪਈ ਆ ਜਾਵਾਂਗੇ ਤੇ ਫਿਰ ਆਪਾਂ ਯੂਜ਼ ਕਰ ਲਾਂਗੇ ਇਹਦਾ।
ਨੂੰ ਵੀਡੀਓ ਦੇਖ ਕੇ ਦੱਸਿਓ ਇਹ ਤੁਹਾਨੂੰ wopper ਐਂਡਲੈਸ ਐਡਵੈਂਚਰ ਕਿਵੇਂ ਲੱਗਿਆ।
ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਤਦ ਤੱਕ ਲਈ ਸਤਿ ਸ੍ਰੀ ਅਕਾਲ।